ਅਸੀਂ ਤਾਂ ਮਾਨ ਸਾਹਿਬ ਦੇ ਨਾਲ ਆ, ਬਾਕੀ ਦਾ ਦਲ ਬਦਲੋ, ਜਿਵੇਂ ਹੁਣ ਜੀਪੀ ਆ, ਜੀਪੀ ਨੇ ਤਾਂ ਦਲ ਬਦਲ ਲਿਆ।
ਮੈਂ ਪਹਿਲਾਂ ਤੋਂ ਹੀ congress 'ਚ।
ਜੋ ਮਰਜ਼ੀ ਹੋ ਜੇ ਵੋਟ ਉੱਧਰ ਪਾਉਂਗੇ?
ਹਾਂ, ਜੋ ਮਰਜ਼ੀ ਹੋਏ।
ਸਾਡੇ ਤਾਂ ਪਾਣੀ ਖੜਿਆ ਹੋਇਆ, ਪਾਣੀ ਸੀਵਰਾਂ ਚੋਂ ਨਿਕਲਦਾ ਪਿਆ, ਉਹਦੇ ਵਿੱਚ ਬੱਚੇ ਭਰੇ ਪਏ ਨੇ।
ਇਹ ਦਲ ਬਦਲੂ ਵਾਲੇ ਤਾਂ ਕੋਈ ਜ਼ਮੀਰ ਨਹੀਂ ਉਹਨਾਂ ਦੀ ਹੁੰਦੀ ਜੀ।
ਭਗਵੰਤ ਮਾਨ ਪਹਿਲਾਂ ਕਹਿੰਦਾ ਕੀ ਸੀਗਾ, ਹੁਣ ਕਰ ਕੀ ਰਿਹਾ।
ਸਰਕਾਰਾਂ ਤਾਂ ਉਹ ਹੁੰਦੀਆਂ ਜਿਹੜੇ ਕੰਮ ਕਰੇ, ਵੋਟ ਲਵੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰੀਕੇ ਨਾਲ ਭਖਿਆ ਹੋਇਆ ਹੈ। ਗੱਲ ਕਰਾਂਗੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਲੋਕ ਸਭਾ ਸੀਟ ਫਤਿਹਗੜ੍ਹ ਸਾਹਿਬ ਦੀ ਕੀ ਹਾਲਾਤ ਨੇ। ਪਿੰਡ ਤਲਾਣੀਆਂ ਦੇ ਵਿੱਚ ਪਹੁੰਚੇ ਹਾਂ, ਬਹੁਤ ਸਾਰੇ ਬਜ਼ੁਰਗ ਸਾਡੇ ਨਾਲ ਇੱਥੇ ਮੌਜੂਦ ਨੇ, ਸੱਥ ਵਿੱਚ ਨੌਜਵਾਨ ਵੀ ਖੇਡ ਰਹੇ ਨੇ। ਗੱਲਬਾਤ ਕਰਾਂਗੇ ਕਿ ਖੁੰਡ ਚਰਚਾ ਕੀ ਕਹਿੰਦੀ ਹੈ ਇਹਨਾਂ ਦੀ। ਕੀ ਨਾਮ ਹੈ ਅੰਕਲ ਜੀ?
ਮੇਰਾ ਸੁੰਦਰਵਾਲ ਹੈ।
ਅੱਛਾ, ਕਿਹੜੀ ਪਾਰਟੀ ਪਸੰਦ ਆ ਫਿਰ, ਚੋਣਾਂ ਆ ਗਈਆਂ?
ਪਾਰਟੀ ਮੇਰੇ ਮਾਨ ਕੇ ਨਾਮ ਹੈ, ਅਬ ਮੈਂ ਸਮਝ ਕੇ ਨਾਮ।
ਅੱਛਾ,
ਮੈਂ ਸਭ ਅੱਗੇ ਜਿੱਧਰ ਕਹੂੰਗਾ ਉਧਰ ਪੈ ਗਏ ਵੋਟਾਂ।
ਸਿਮਰਨਜੀਤ ਸਿੰਘ ਮਾਨ ਨਾਲੋਂ?
ਹਾਂਜੀ।
ਠੀਕ ਹੈ।
ਹਾਂ, ਉਹਦੇ ਬੰਦੇ ਸੀ।
ਉਹ ਕਿਉਂ?
ਉਹ ਅਸੀਂ ਜਿੱਧਰ ਕੋ ਹੋਊਗਾ ਅਸੀਂ ਉੱਧਰ ਪਾਏਂਗੇ।
ਤੁਹਾਡੇ ਪਿੰਡ ਦੇ ਨੇ, ਤੁਸੀਂ ਤਾਂ ਜੁੜੇ ਹੋਏ ਹੋ ਉਧਰ ਨਾਲ?
ਕੰਮ ਕਰਦੇ ਰਹੇ ਸੀ, ਹੁਣ ਤੱਕ ਹੁਣ ਵੀ ਅਸੀਂ ਕੰਮ ਕਰਦੇ ਸੀ। ਹਾਂਜੀ।
ਧੰਨਵਾਦ। ਤੁਹਾਡਾ ਕੀ ਨਾਮ ਹੈ ਅੰਕਲ ਜੀ?
ਬਲਵਿੰਦਰ ਸਿੰਘ।
ਠੀਕ ਹੈ। ਲੋਕ ਸਭਾ ਚੋਣਾਂ ਆ ਗਈਆਂ, ਤੁਹਾਡੇ ਫਿਰ ਜੀਪੀ ਨੇ ਜਿਹੜੇ ਉੱਧਰ ਚਲੇ ਗਏ ਆਮ ਆਦਮੀ ਪਾਰਟੀ 'ਚ ਹੈ ਨਾ, ਬਾਕੀ ਡਾਕਟਰ ਅਮਰ ਸਿੰਘ ਖੜੇ ਨੇ। ਪਹਿਲਾਂ ਆਏ ਨੇ ਕਦੇ ਡਾਕਟਰ ਅਮਰ ਸਿੰਘ? ਤੇ ਫਿਰ ਕੁੱਲ ਮਿਲਾ ਕੇ ਕਿਹੜਾ ਚੰਗਾ ਲੱਗਿਆ?
ਚੰਗੇ ਤਾਂ ਸਾਨੂੰ ਤਾਂ ਸਾਰੇ ਹੀ ਚੰਗੇ ਆ ਜੀ।
ਠੀਕ ਹੈ, ਕੋਈ ਇੱਕ ਦੱਸੋ।
ਨਹੀਂ, ਸਾਨੂੰ ਤਾਂ ਸਾਰੇ ਹੀ ਚੰਗੇ, ਸਾਡੇ ਵਾਸਤੇ ਸਾਰੇ ਇੱਕੋ ਹੀ ਆ ਜੀ।
ਉਹ ਕਿਉਂ?
ਹੋਰ ਕਾ ਜੀ, ਫਿਰ ਆਪਾਂ ਤਾਂ ਸਾਰੇ ਇੱਕੋ ਸਾਰੇ ਹੀ ਆ, ਆਪਾਂ ਵੀ ਆਖੀਏ।
ਤੁਸੀਂ ਮਤਲਬ ਸੰਤੁਸ਼ਟ ਕਿਸੇ ਤੋਂ ਵੀ ਨਹੀਂ ਕਿ ਸਾਰਿਆਂ ਤੋਂ ਸੰਤੁਸ਼ਟ ਹੋ?
ਉਹਦਾ ਕਿਆ ਮਤਲਬ?
ਨਾਰਾਜ਼ਗੀ ਦੱਸੋ ਜੇ ਹੈਗੀ।
ਨਾ, ਆਪਣੇ ਕਾ ਨਾ ਨਾਰਾਜ਼ਗੀ ਨਹੀਂ ਵੀਰ।
ਅੱਛਾ।
ਹਾਂ, ਚਲੋ ਕੋਈ ਨਾਰਾਜ਼ਗੀ ਨਹੀਂ।
ਠੀਕ ਹੈ।
ਹਾਂਜੀ।
ਨਹੀਂ, ਫਿਰ ਵੀ ਮਤਲਬ ਜਿਵੇਂ ਸਾਰੇ ਉਮੀਦਵਾਰ ਮੈਦਾਨ ਦੇ ਵਿੱਚ ਨੇ ਹਨਾ, ਡਾਕਟਰ ਅਮਰ ਸਿੰਘ ਦਾ ਦੱਸੋ, ਤੁਹਾਡੇ ਇੱਥੇ ਪਹਿਲਾਂ ਵੀ ਐਮਪੀ ਨੇ, ਆਉਂਦੇ ਰਹਿੰਦੇ ਨੇ?
ਮੈਂ ਤਾਂ ਕਿਤੇ ਦੇਖਣ ਨਹੀਂ ਜਾਏ ਨੂੰ ਜੀ, ਐਵੇਂ ਅੱਖਾਂ, ਮੈਂ ਤਾਂ ਬਾਹਰ ਨੌਕਰੀ ਕਰਦਾ, ਮੈਂ ਇੱਥੇ ਘੱਟ ਵੱਧ ਹੀ। ਹਾਂ, ਮੈਂ ਘੱਟ ਵੱਧ ਹੀ ਇੱਥੇ ਹੁੰਦਾ ਰਿਹਾ।
ਠੀਕ ਹੈ। ਤੇ ਜੀਪੀ ਨੇ ਹੁਣ congress 'ਚ ਚਲੇ ਗਏ ਨਾ, ਆਮ ਆਦਮੀ ਪਾਰਟੀ 'ਚ ਚਲੇ ਗਏ, ਪਹਿਲਾਂ congress ਦੇ ਵਿੱਚੋਂ ਸੀਗੇ ਗੁਰਪ੍ਰੀਤ ਜੀਪੀ, ਉਹਨਾਂ ਨੂੰ ਟਿਕਟ ਦਿੱਤੀ ਆਮ ਆਦਮੀ ਪਾਰਟੀ ਨੇ, ਕਿਵੇਂ ਦੇਖਦੇ ਉਹਨਾਂ ਨੂੰ?
ਉਹ ਅਸੀਂ ਤਾਂ ਸਾਰਿਆਂ ਨੂੰ ਡੱਕੇ ਦੇਖਦੇ ਵੀਰਾ, ਮੈਂ ਤੁਹਾਨੂੰ ਦੱਸਾਂ।
ਠੀਕ ਹੈ।
ਹਾਂ, ਆਪਣਾ ਸਾਰੇ ਇੱਕੋ ਸਾਰੇ ਹੈ ਜੀ।
ਓਕੇ। ਅੰਕਲ ਜੀ, ਕੀ ਨਾਮ ਹੈ?
ਓਂਕਾਰ ਸਿੰਘ ਆ ਜੀ।
ਠੀਕ ਹੈ। ਤੇ ਲੋਕ ਸਭਾ ਚੋਣਾਂ ਫੇਰ ਆ ਗਈਆਂ, ਸਾਰੀਆਂ ਪਾਰਟੀਆਂ ਮੈਦਾਨ 'ਚ ਨੇ, 20 ਕੁ ਦਿਨ ਰਹਿ ਗਏ, ਕਿਵੇਂ ਦੇਖਦੇ ਹੋ, ਕਿਹੜੀ ਚੰਗੀ ਲੱਗੀ ਫਿਰ?
ਸਾਡਾ ਪਿੰਡ ਦਾ ਤਲਾਣੀਆਂ ਜੀ।
ਹਾਂਜੀ।
ਮਾਨ ਸਾਹਿਬ ਦਾ ਪਿੰਡ ਆ, ਅਸੀਂ ਤਾਂ ਮਾਨ ਸਾਹਿਬ ਨੂੰ ਇਹ ਇਗਨੋਰ ਕਰਦੇ ਹਾਂ, ਮਾਨ ਸਾਹਿਬ ਨੂੰ ਇਹ ਸਾਰੇ ਕਰਨਗੇ। ਉਰੇ ਸਾਡੇ ਪਿੰਡ ਦਾ ਹੋਣ ਕਰਕੇ ਆਹ ਭਤੀਜਾ ਜੀ ਬੈਠੇ ਉਹਨਾਂ ਦੇ ਪਿੰਡ ਦਾ ਮੁਖੀ ਆ ਸਾਡੇ, ਤੇ ਅਸੀਂ ਤਾਂ ਮਾਨ ਸਾਹਿਬ ਦੇ ਹੀ ਨਾਲ ਆ। ਬਾਕੀ ਦਾ ਦਲ ਬਦਲੋ, ਜਿਵੇਂ ਹੁਣ ਜੀਪੀ ਆ, ਜੀਪੀ ਨੇ ਤਾਂ ਦਲ ਬਦਲ ਲਿਆ, ਇਹ ਕੋਈ ਚੰਗੀ ਗੱਲ ਥੋੜ੍ਹੀ ਆ।
ਤੇ ਤੁਸੀਂ ਕਹਿੰਦੇ ਹੋ ਸਿਮਰਨਜੀਤ ਮਾਨ ਨਾਲ ਜੁੜੇ ਹੋਏ ਆ, ਜਿਵੇਂ ਹੁਣ ਵੀ ਐਮਪੀ ਨੇ ਸੰਗਰੂਰ ਤੋਂ ਹੈ ਨਾ, ਦੁਬਾਰਾ ਫੇਰ ਉੱਥੋਂ ਚੋਣ ਲੜ ਰਹੇ ਨੇ, ਕੀ ਲੱਗਦਾ ਅੱਗੇ ਕੁਝ ਉਮੀਦ ਹੈਗੀ ਆ ਉਹਨਾਂ ਤੋਂ?
ਹਾਂ, ਉਮੀਦ ਹੈਗੀ ਬਹੁਤ ਸਾਰੇ ਉੱਧਰ ਉਹਨਾਂ ਨੂੰ ਪੈ ਰਹੀਆਂ ਵੋਟਾਂ। ਸਾਡੇ ਪਿੰਡ ਦਾ ਤਾਂ ਅਸੀਂ ਪਿੰਡ ਦੇ ਹੋਣ ਨਾਤੇ ਮਾਨ ਸਾਹਿਬ ਨੂੰ ਇਹ ਇਗਨੋਰ ਕਰਾਂਗੇ ਜੀ।
ਮਤਲਬ ਪਿੰਡ ਉੱਧਰ ਹੈ, ਸਥਿਤੀ ਜੋ ਮਰਜ਼ੀ ਹੋਵੇ ਨਾ। ਚਲੋ ਪਹਿਲਾਂ ਐਮਪੀ ਦੀ ਚੋਣ ਉੱਥੋਂ ਜਿੱਤੇ ਸੀਗੇ, ਐਤਕੀ ਸਥਿਤੀ ਵੀ ਤੁਹਾਨੂੰ ਪਤਾ ਡਾਮਾਡੋਲ ਲੱਗ ਰਹੀ ਹੈ ਉਹਨਾਂ ਦੀ, ਪਰ ਤੁਸੀਂ ਨਾਲ ਖੜੇ ਹੋ। ਹੈ ਕਿਹੜੇ ਮਤਲਬ ਤੁਹਾਡੇ ਮਨ ਦੇ ਵਿੱਚ ਆਉਂਦਾ ਹੈ ਵੀ ਮਾਨ ਸਾਹਿਬ ਨੇ ਕਿਹੜੇ ਇਦਾਂ ਦੇ ਕੰਮ ਕਰ ਰਹੇ ਨੇ ਜਿਹਦੇ ਕਰਕੇ ਤੁਸੀਂ ਨਾਲ ਜੁੜੇ ਹੋਏ ਹੋ?
ਗੱਲ ਤਾਂ ਕੰਮ ਦੀ ਨਹੀਂ ਹੈਗੀ ਜੀ, ਸਾਡੇ ਪਿੰਡ ਦੀ ਮਾਮਲੇ ਦੀ ਗੱਲ ਆ ਵੀ ਮਤਲਬ ਅਸੀਂ ਪਿੰਡ ਦੇ ਹੋਣ ਦੇ ਨਾਤੇ ਮਾਨ ਸਾਹਿਬ ਦੇ ਨਾਲ ਆ।
ਉਹ ਤੁਹਾਡੇ ਨਾਲ ਖੜਦੇ ਨੇ?
ਖੜਦੇ ਆ, ਜਦ ਸਾਨੂੰ ਕੋਈ ਕੰਮ ਹੁੰਦਾ ਮਾਨ ਸਾਹਿਬ ਦੇ ਘਰੇ ਜਾਈਦਾ, ਕੰਮ ਕਰਦੇ ਆ ਸਾਡੇ ਉਹ। ਕੋਈ ਵੀ ਫਰਿਆਦ ਲੈ ਕੇ ਜਾਂਦੇ ਉਹਨਾਂ ਕੋਲ, ਕੋਈ ਵੀ ਕੰਮ ਕਰਾਉਣਾ ਹੁੰਦਾ, ਅਸੀਂ ਹੋਰਾਂ ਦੇ ਵੀ ਬਾਹਰਲੇ ਬੰਦੇ ਆਉਂਦੇ ਆ ਕੰਮ ਕਰਾਉਣ, ਸਾਨੂੰ ਆ ਕੇ ਕਹਿੰਦੇ ਆ, ਅਸੀਂ ਕਰਵਾ ਕੇ ਦਿੰਦੇ ਆ ਉਹਨਾਂ ਦਾ ਕੰਮ।
ਇੱਕ ਨਾ ਕੈਪਟਨ ਅਮਰਿੰਦਰ ਸਿੰਘ ਪਿੱਛੇ ਮੁੱਖ ਮੰਤਰੀ ਰਹੇ ਨੇ 5 ਸਾਲ ਹੈ ਨਾ, ਹੁਣ 2 ਸਾਲ ਤੋਂ ਮਾਨ ਸਰਕਾਰ ਆਈ ਹੈ, ਕਿਵੇਂ ਦੇਖਦੇ ਹੋ ਐਤਕੀ ਕੰਮ ਠੀਕ ਹੋਏ ਨੇ ਜਾਂ ਪਿੱਛੇ ਵਧੀਆ ਹੋਏ ਨੇ?
ਨਹੀਂ, ਪਿੱਛੇ ਵਧੀਆ ਹੋਏ ਆ।
ਕੈਪਟਨ ਵੇਲੇ?
ਕੈਪਟਨ ਦੇ ਟਾਈਮ ਨਹੀਂ ਹੋਏ, ਚੰਨੀ ਦੇ ਟਾਈਮ ਹੋਏ ਵਧੀਆ।
ਅੱਛਾ।
ਕੈਪਟਨ ਨੇ ਨਹੀਂ ਇੰਨੇ ਕੰਮ ਕਰੇ।
ਚੰਨੀ ਦਾ ਕਿਹੜਾ ਕੰਮ ਵਧੀਆ ਲੱਗਿਆ ਤੁਹਾਨੂੰ ਫਿਰ?
ਚੰਨੀ ਨੇ ਆ ਕੇ ਜਿਹੜੇ ਬਲਾਸਟ ਵਿੱਚ 3 ਮਹੀਨੇ ਲਾਏ ਆ ਵਧੀਆ, ਜ਼ਮੀਨਾਂ ਜਮੂਨਾਂ ਦੇ ਕਰਤੇ ਆ, ਬਿਜਲੀ ਦੇ ਕਰਤੇ, ਹੋਰ ਪੈਟਰੋਲ ਦਾ ਸਸਤਾ ਕਰਤਾ ਸੀਗਾ। ਇੱਦਾਂ ਇੱਦਾਂ ਨੇ।
ਜੇ ਚੰਨੀ ਨੂੰ ਹੋਰ ਸਮਾਂ ਮਿਲਦਾ ਲੱਗਦਾ ਕੁਝ ਕਰਦੇ ਫਿਰ?
ਹਾਂ, ਚੰਨੀ ਬਹੁਤ ਕੁਛ ਕਰਦਾ, ਫਤਿਹਗੜ੍ਹ ਜ਼ਿਲ੍ਹੇ ਲਈ ਬਹੁਤ ਕੁਛ ਕਰਦਾ ਉਹ।
ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਬਹੁਤ ਕੁਛ ਕਰਿਆ।
ਬਾਕੀ ਸਮਾਂ ਨਹੀਂ ਮਿਲਿਆ ਉਹਨੂੰ।
ਪਰ ਸਮਾਂ ਨਹੀਂ ਮਿਲਿਆ।
ਹਾਂ,
ਗਰੀਬ ਬੰਦੇ ਨੂੰ ਸਮਾਂ ਨਹੀਂ ਤਾਂ ਕਰਕੇ।
ਐਤਕੀ ਜਲੰਧਰ ਤੋਂ ਲੜ ਰਹੇ ਨੇ, ਗੱਲ ਬਣੂ ਉਹਨਾਂ ਦੀ?
ਪੂਰੀ ਜੀ ਪੂਰੀ।
ਬਣੂਗੀ ਪੂਰੀ ਹੈ ਨਾ। ਉੱਥੇ ਤੇ ਤਾਂ ਉਹ ਲੀਡ ਕਰੂਗਾ।
ਫਿਰ ਜਿਵੇਂ 2 ਸਾਲ ਤੋਂ ਭਗਵੰਤ ਮਾਨ ਦੀ ਸਰਕਾਰ ਚੱਲ ਰਹੀ ਹੈ, ਕਹਿੰਦੇ ਅਸੀਂ ਬੜਾ ਕੁਛ ਕਰਤਾ, ਬਿਜਲੀ ਮੁਫਤ ਕਰਤੀ, ਠੀਕ ਹੈ, ਹੋਰ ਇਹਨਾਂ ਤੋਂ ਸੰਤੁਸ਼ਟ ਹੋ?
ਨਹੀਂ ਨਹੀਂ, ਇਹਨਾਂ ਨੇ ਨਹੀਂ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਾਸਤੇ ਨਹੀਂ ਇਹਨਾਂ ਨੇ ਕੋਈ ਵੀ ਕੰਮ ਕਰਿਆ। ਆਹ ਫਤਿਹਗੜ੍ਹ ਸਾਹਿਬ ਨੂੰ ਇੱਕ ਸੜਕ ਜਾਂਦੀ ਆ, ਸਭਾ ਹੁੰਦੀ ਆ, ਸਭਾ ਨੂੰ ਹੁਣ ਵੀ ਦੁਨੀਆ ਜਾਂਦੀ ਆ ਤੁਰ ਕੇ ਉੱਥੇ ਨੂੰ, ਉਹ ਤੇ ਸੜਕ 'ਤੇ ਇੱਕ ਟਰਾਲੀ ਬਜਰੀ ਦੀ ਨਹੀਂ ਪਾ ਸਕੇ ਇਹ।
ਅੱਛਾ,
ਹਾਂ, ਉਹ ਸੰਗਤ ਜਾਂਦੀ ਆ, ਸੰਗਤ ਨੰਗੇ ਪੈਰੀ ਜਾਂਦੀ ਆ, ਰੋੜੀਆਂ ਚੁੱਭਦੀਆਂ ਉਹਨਾਂ ਦੇ ਪੈਰਾਂ 'ਚ, ਉੱਦਾਂ ਹੀ ਆਉਂਦੇ ਆ ਵਿਚਾਰੇ ਸਵੇਰੇ ਸਵੇਰੇ।
ਹੁਣ ਜਿਵੇਂ ਜੀਪੀ ਆਉਣਗੇ ਉਹਨਾਂ ਨੂੰ ਕਹੋਗੇ ਫਿਰ ਤੁਸੀਂ ਆ ਗੱਲ?
ਨਹੀਂ, ਉਹਨਾਂ ਨੂੰ ਆਪ ਦੇਖਣਾ ਚਾਹੀਦਾ ਜੀਪੀ ਨੇ, ਉਹਨਾਂ ਨੂੰ ਵੀ ਤਾਂ ਪਤਾ ਵੀ ਕਾਂਗਰਸ ਦੇ ਟਾਈਮ ਇੰਨਾ ਟਾਈਮ ਤਾਂ ਸੜਕ ਕਦੇ ਟੁੱਟੀ ਹੋਈ ਮਿਲੀ ਓ ਨਹੀਂ।
ਇੱਥੇ ਕਿੱਦਾਂ ਪ੍ਰਭਾਵ ਲੱਗ ਰਿਹਾ ਤੁਹਾਨੂੰ?
ਇਹ ਤਾਂ ਹੁਣ ਟਾਈਮ ਹੀ ਦੱਸੂਗਾ, ਹਜੇ ਇੰਨਾ ਮਾਹੌਲ ਬਣਿਆ ਨਹੀਂ ਹੈਗਾ, ਗਰਮ ਨਹੀਂ ਹੋਇਆ।
ਠੀਕ ਹੈ ਜੀ, ਧੰਨਵਾਦ।
ਠੀਕ,
ਬਾਬਾ ਜੀ ਕੀ ਨਾਮ ਹੈ?
ਠੀਕ ਹੈ ਜੀ, ਭੋਨੀ ਰਾਮ ਮੇਰਾ।
ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗੀ ਫਿਰ?
ਹਾਂ, ਪਤਾ ਸਾਨੂੰ ਤਾਂ ਸਾਰੀਆਂ ਪਾਰਟੀਆਂ ਚੰਗੀਆਂ ਲੱਗਦੀਆਂ।
ਇੱਕ ਦੱਸੋ ਜੀ ਕੋਈ।
ਨਹੀਂ, ਸਾਨੂੰ ਤਾਂ ਸਭ ਠੀਕ ਹੈ ਜੀ।
ਅੱਛਾ, ਸਿਮਰਨਜੀਤ ਮਾਨ ਨਾਲ ਨਹੀਂ ਤੁਸੀਂ?
ਬਸ ਇਕੱਠੇ ਹੀ ਆ, ਸਾਰੇ ਹੀ ਆ ਜੀ। ਹਾਂਜੀ।
ਗੱਲ ਬਦਲੂਗਾ।
ਸ਼ਿਕਾਇਤ ਕਿਹਦੇ ਤੋਂ ਹੈ?
ਸ਼ਿਕਾਇਤ ਤਾਂ ਕਿਸੇ ਕੋਲੋਂ ਨਹੀਂ ਹੈਗੀ ਸਾਡੀ।
ਇਹ ਕੀ ਗੱਲ ਬਣੀ ਫਿਰ?
ਇਹਦਾ ਜਵਾਈ ਕੱਟੜ
ਨਾਰਾਜ਼ ਨਹੀਂ ਕਰਨਾ ਕਿਸੇ ਨੂੰ
ਨਾ ਜੀ ਨਾ, ਨਾਰਾਜ਼ ਨਹੀਂ ਕਰਨਾ।
ਹੈ?
akalidal ਵੱਲੋਂ ਐਮਸੀ ਜਿੱਤਿਆ ਹੈ ਜੀ
ਨਾ ਜੀ।
ਅੱਛਾ,
ਇਹ ਕਹਿੰਦਾ ਲੈਂਟਰ ਢਾਹ ਕੇ ਬਾਲੇ ਪਾ ਲਓ।
ਇਹਨਾਂ ਦਾ ਜੋ।
ਨਹੀਂ ਜਿਵੇਂ ਉਹ ਤਾਂ ਪਾਰਟੀਆਂ ਬਦਲ ਲੈਂਦੇ ਨੇ ਤੀਜੇ ਕੁ ਦਿਨ ਬਾਅਦ, ਆ ਰੋਜ਼ ਹੀ ਚੱਲ ਰਿਹਾ ਹੁਣ ਤਾਂ ਕੰਮ, ਤੇ ਤੁਸੀਂ ਫਿਰ ਵੀ ਉਹਨਾਂ ਨਾਲੋਂ।
ਚੱਲੀ ਜਾਂਦਾ ਜੀ, ਚੱਲੀ ਜਾਂਦਾ ਜੀ ਕੰਮ ਤਾਂ ਹੁਣ ਤਾਂ। ਹਾਂਜੀ।
ਭਗਵੰਤ ਮਾਨ ਨੇ ਕੰਮ ਵਧੀਆ ਕਰੇ ਨੇ 2 ਸਾਲ ਤੋਂ, ਇਹ ਦੱਸੋ।
ਬਸ ਠੀਕ ਹੀ ਕਰੇ ਆ ਜੀ ਹੁਣ।
ਠੀਕ ਠੀਕ ਕਹਿ ਰਹੇ ਹੋ ਤੁਸੀਂ, ਫਿਰ ਇਹਦਾ ਮਤਲਬ ਨਾਰਾਜ਼ ਹੋ।
ਬਸ ਇੱਦਾਂ ਹੀ ਆ ਜੀ ਹੁਣ।
ਬਿਜਲੀ ਵਾਲਾ ਠੀਕ ਲੱਗਿਆ ਕਿ ਨਹੀਂ?
ਹਾਂਜੀ, ਬਿਜਲੀ ਵਾਲਾ ਤਾਂ ਠੀਕ ਕਰਿਆ ਜੀ।
ਉਹ ਤਾਂ ਪਹਿਲਾਂ ਹੀ ਚੱਲਦਾ ਆ ਰਿਹਾ।
600 ਯੂਨਿਟ ਮਾਫ ਕਰਤੀ ਉਹਨੇ।
ਉਹ ਚੰਨੀ ਦੇ ਟਾਈਮ ਹੀ ਹੋ ਗਿਆ।
ਹਾਂਜੀ, ਬਹੁਤ ਵਧੀਆ।
ਭਾਜੀ, ਕੀ ਨਾਮ ਹੈ?
ਭਾਈ ਸਰਜੀਤ ਸਿੰਘ ਜੀ ਨਾਮ ਹੈ ਮੇਰਾ।
ਭਾਜੀ, ਲੋਕ ਸਭਾ ਚੋਣਾਂ ਆ ਗਈਆਂ, ਸਾਰੀਆਂ ਪਾਰਟੀਆਂ ਚੋਣ ਮੈਦਾਨ 'ਚ ਨੇ, ਕਿਵੇਂ ਦੇਖਦੇ ਹੋ, ਕਿਹੜੀ ਚੰਗੀ ਲੱਗੀ?
ਆਪਾਂ ਜੀ ਪਹਿਲਾਂ ਹੀ ਸ਼ੁਰੂ ਤੋਂ ਹੀ ਲੱਗੇ ਜੀ। ਸਾਡਾ ਦਾਦਾ ਜੀ ਸਾਡੇ ਕੱਟੜ congress ਨੇ, ਇੰਦਰਾ ਗਾਂਧੀ ਨਾਲ ਜੇਲ੍ਹ ਕੱਟੀ ਆਈਆਂ ਜੀ। ਜ਼ਿਆਦਾ 84 ਉੱਥੇ ਇੰਦਰਾ ਗਾਂਧੀ amritsar ਆਨੰਦ ਮਾਰੇ ਸੀ ਅਤੇ ਉਹਨਾਂ ਨੇ ਮਤਲਬ ਬਹੁਤ ਸਹਿਯੋਗ ਦਿੱਤਾ ਜੀ ਸਾਡੀ ਪਾਰਟੀ। ਅਸੀਂ ਸ਼ੁਰੂ ਤੋਂ ਹੀ congress ਨਾਲ ਹੀ ਲੜੇ ਜੁੜੇ ਹੋਏ ਨੇ। ਆਪਾਂ ਅਮਰ ਸਿੰਘ ਨੂੰ ਵੋਟ ਪਾਉਂਦੇ ਹਰੇਕ ਸਾਲ ਜੀ ਅਤੇ ਪਾਉਂਦੇ ਰਵਾਂਗੇ congress. ਹਾਂਜੀ, ਪੂਰੇ ਹੀ ਵਧੀਆ ਕੰਮ ਕਰੇ ਸਾਡੇ ਫਤਿਹਗੜ੍ਹ ਸਾਹਿਬ। ਅਮਰ ਸਿੰਘ ਡਾਕਟਰ ਪੈਸੇ ਲਿਆਏ ਜੀ। ਸਾਡਾ ਫਤਿਹਗੜ੍ਹ ਜ਼ਿਲ੍ਹਾ ਬੇਅੰਤ ਸਿੰਘ ਨੇ ਬਣਾਇਆ ਸੀ, ਬਹੁਤ ਵਧੀਆ ਸਾਡਾ ਜ਼ਿਲ੍ਹਾ ਬਣ ਗਿਆ ਜੀ।
ਕੋਈ ਹੋਰ ਕੰਮ ਉਹਨਾਂ ਦਾ ਧਿਆਨ 'ਚ ਹੋਵੇ?
ਉਹਨਾਂ ਦੇਖੋ ਜੀ, ਹੁਣ ਡਾਕਟਰ ਆਪਣਾ ਹਰਬੰਸ ਲਾਲ ਆਏ ਸੀ congress 'ਚ, ਇਹਨਾਂ ਨੇ ਕੰਮ ਵਧੀਆ ਕਰਿਆ ਸਾਡੇ ਅਤੇ।
ਇੱਕ ਨਾ ਡਾਕਟਰ ਅਮਰ ਸਿੰਘ ਕਹਿੰਦੇ ਵੀ ਜਿਹੜੀਆਂ ਗੱਡੀਆਂ ਨਹੀਂ ਸੀ ਰੁਕਦੀਆਂ ਮੈਂ ਸਰਹੰਦ, ਉਹ ਵੀ ਰੁਕਣ ਲਾਤੀਆਂ, ਮੰਨਦੇ ਹੋ?
ਹਾਂਜੀ ਹਾਂ, ਰੇਲਵੇ ਦੀ ਬਹੁਤ ਰੁਕੀਆਂ ਜੀ। ਹੁਣ ਉਹਨਾਂ ਨੇ ਆਪਣਾ ਕੰਮ ਆਪਣਾ ਸਪੈਸ਼ਲ ਜਿਹੜੀ ਲੱਗਦੀਆਂ ਜੀ, ਉਹ ਰੇਹ ਵਾਲੀਆਂ ਉਰੇ ਲਾਤੀਆਂ ਜੀ, ਗੱਡੀਆਂ ਉਤਰਨੀਆਂ ਨਹੀਂ। ਅੱਗੇ ਅੱਗੇ ਖੰਨੇ ਉਤਰਦੀਆਂ ਸੀ, ਹੁਣ ਸਾਡੇ ਸਰਹੰਦ ਉਤਰਦੀਆਂ ਜੀ। ਜਿਹੜੀ ਜ਼ਿਮੀਂਦਾਰਾਂ ਨੂੰ ਔਖੀ ਲੱਗਦੀ ਰੇਹ ਦੀ, ਉਹ ਸਾਰੇ ਨਾਗਰਾ ਸਾਹਿਬ ਨੇ ਉਰੇ ਜ਼ਰੂਰ ਕਰਿਆ ਜੀ, ਬਹੁਤ ਪ੍ਰੋਜੈਕਟ ਕਰੇ ਨੇ ਉਹਨਾਂ ਨੇ।
ਕਈ ਵਾਰ ਇਹ ਹੁੰਦਾ ਵੀ ਲੀਡਰ ਕੰਮ ਕਰ ਦਿੰਦਾ, ਜਿਵੇਂ ਕੁਲਜੀਤ ਨਾਗਰਾ ਕਹਿੰਦੇ ਮੈਂ ਬਹੁਤ ਕੰਮ ਕਰੇ, ਲੋਕਾਂ ਨੇ ਫੇਰ ਨਹੀਂ ਉਹਨਾਂ ਨੂੰ ਐਕਸੈਪਟ ਕਰਿਆ ਨਾ। ਤੇ ਉਵੇਂ ਐਤਕੀ ਡਾਕਟਰ ਅਮਰ ਸਿੰਘ ਤੋਂ ਤੁਸੀਂ ਮੰਨਦੇ ਹੋ ਵੀ ਕੰਮ ਕਰੇ ਨੇ, ਜੇ ਫਿਰ ਵੀ ਲੋਕਾਂ ਨੇ ਐਕਸੈਪਟ ਨਾ ਕਰਿਆ, ਕੀ ਲੱਗ ਰਿਹਾ ਮੁਕਾਬਲਾ ਕਿਵੇਂ ਦੇਖ ਰਹੇ ਹੋ, ਕਿਹਦੇ ਕਿਹਦੇ ਚ ਲੱਗਦਾ? ਜੀਪੀ ਦੇ ਵਿੱਚ ਮੁਕਾਬਲਾ ਲੱਗਦਾ ਤੁਹਾਨੂੰ ਡਾਕਟਰ ਅਮਰ ਸਿੰਘ ਨਾਲ?
ਦਲ ਬਦਲੂ ਹੈ ਜੀ। ਦੇਖੋ, ਪਹਿਲਾਂ congress 'ਚੋਂ ਨਿਕਲ ਗਏ, ਝਾੜੂ ਵਾਲਿਆਂ 'ਚ ਆ ਗਿਆ, ਠੀਕ ਨਹੀਂ ਜੀ। ਇਹ ਦਲ ਬਦਲੂ ਵਾਲੇ ਤਾਂ ਕੋਈ ਜ਼ਮੀਰ ਨਹੀਂ ਉਹਨਾਂ ਦੀ ਹੁੰਦੀ ਜੀ।
ਜੀਪੀ ਤੋਂ ਬਣੂ ਕੁਛ?
ਜੀਪੀ ਦਾ ਜੀ ਅਸੀਂ ਆਪ ਕਵਾਂਗੇ ਜੀ, ਤੁਸੀਂ ਜਦੋਂ congress ਨਾਲ ਜੁੜ ਕੇ ਆਏ ਇੰਨੇ ਸਾਲ ਤੇ ਮਿੰਟ ਲਾਇਆ ਤੁਸੀਂ, ਟਿਕਟ ਤੇ ਤੁਹਾਨੂੰ ਮਿਲੀ ਨਹੀਂ ਹੈਗੀ ਫਤਿਹਗੜ੍ਹ ਸਾਹਿਬ ਤੇ ਤੁਸੀਂ ਫੱਟ ਦੇਣੀ ਝਾੜੂ 'ਚ ਵੜ ਗਏ, ਇਹ ਗਲਤ ਗੱਲ ਹੈ ਜੀ, ਠੀਕ ਨਹੀਂ ਜੀ। ਆਪਣਾ ਸਟੈਂਡ ਰੱਖੋ, ਨੌਜਵਾਨਾਂ ਨੂੰ ਨੌਕਰੀ ਦਿਓ, ਨੌਜਵਾਨਾਂ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਦੇਖੋ। ਇਕੱਲਾ ਸਰਕਾਰ ਤਾਂ ਹੀ ਚੱਲੇਗੀ ਨਹੀਂ।
ਉਹ ਕਹਿੰਦੇ ਵੀ ਮੈਨੂੰ ਆਮ ਆਦਮੀ ਪਾਰਟੀ ਦੇ ਕੰਮ ਬੜੇ ਚੰਗੇ ਲੱਗੇ ਤਾਂ ਮੈਂ ਉੱਧਰ ਨੂੰ ਪ੍ਰਭਾਵਿਤ ਹੋ ਗਿਆ ਸੀ।
ਨਹੀਂ ਜੀ, ਦੇਖੋ ਜੀ, ਆਮ ਪਾਰਟੀ ਨੇ ਸਾਡੇ ਆਹ ਇੱਕ ਗਲੀ ਨਹੀਂ ਬਣੀ ਸਾਡੇ ਆਹ ਪਿੰਡ ਦੀ, ਇੱਥੇ ਪਾਣੀ ਇੰਨਾ ਇੰਨਾ ਖੜ੍ਹਦਾ ਰਿਹਾ। ਆ ਵੀ ਹੁਣ ਨਾਗਰਾ ਸਾਹਿਬ ਨੇ ਕਹਿ ਕੇ ਆਹ ਮਿੱਟੀ ਪਵਾਈ ਹੈ ਜੀ। ਆਹ ਮੇਨ ਗਲੀ ਜਾਂਦੀ ਹੈ, ਗੁਰਦੁਆਰੇ ਲੋਕ ਜਾਂਦੇ ਅਤੇ ਗਿੱਲ ਵਾਲੇ ਵੀ ਪਾਣੀ ਖੜ੍ਹ ਜਾਂਦਾ ਜਿੱਦਣ ਮੀਂਹ ਆਊਗਾ, ਤੁਹਾਨੂੰ ਦੇਖ ਲਈ ਰਾਹ ਦਾ ਬੁਰਾ ਹਾਲ ਹੋ ਜਾਂਦਾ ਜੀ।
ਜੀਪੀ ਆਉਣਗੇ, ਪੁੱਛੋਗੇ ਉਹਨਾਂ ਨੂੰ ਕਿ ਤੁਹਾਡੀ ਸਰਕਾਰ ਹੈ?
ਹਾਂਜੀ ਹਾਂ, ਅਸੀਂ ਇਹਦਾ ਉਹਨੂੰ ਕਿਹਾ ਜੀ ਆਪਣਾ ਰਾਏ ਸਾਹਿਬ ਨੂੰ, ਕਹਿੰਦਾ ਮੈਂ ਟੋਭਾ ਸਾਫ਼ ਕਰਾਊਂਗਾ ਜੀ, ਅੱਜ ਤੱਕ ਨਹੀਂ ਕਰਾਇਆ ਜੀ, 2.5 ਸਾਲ ਹੋ ਗਏ ਜੀ। ਦੇਖੋ ਜੀ, ਬੁਰਾ ਹਾਲ ਹੈ ਜੀ, ਲਿਫਾਫੇ ਲਿਫਾਫੇ ਪਏ ਨੇ, ਸਕੂਲ ਬੱਚੇ ਜਾਂਦੇ ਆ ਮੂਹਰੇ। ਤੁਸੀਂ ਆਏ ਹੋਣੇ ਇੱਧਰ ਵੀ ਫਤਿਹਗੜ੍ਹ, ਇੱਧਰੋਂ ਬਸੀ ਤੋਂ ਆਏ ਨੇ, ਦੇਖਿਆ ਜੀ ਮੂਹਰੇ ਕਿੰਨਾ ਗੰਦ ਜੀ। ਉਹ ਟੋਭਾ ਨਹੀਂ ਵਿਕਾਸ ਕਰ ਸਕਦੇ ਜੀ, ਸਾਫ਼ ਨਹੀਂ ਕਰਾ ਸਕਦੇ ਹਾਲੇ ਤੱਕ। ਸਰਕਾਰਾਂ ਤਾਂ ਉਹ ਹੁੰਦੀਆਂ ਜਿਹੜੇ ਕੰਮ ਕਰੇ, ਵੋਟ ਲਵੇ। ਵਿਕਾਸ ਜ਼ਰੂਰ ਕਰਾਉਣਾ ਚਾਹੀਦਾ ਸਰਕਾਰਾਂ ਨੂੰ।
ਧੰਨਵਾਦ ਜੀ। ਤਾਂ ਹੋਰ ਵੀ ਬਹੁਤ ਸਾਰੇ ਬਜ਼ੁਰਗ ਮੌਜੂਦ ਨੇ, ਗੱਲਬਾਤ ਕਰਾਂਗੇ। ਅੰਕਲ ਜੀ ਆ ਜਾਓ, ਇੱਧਰ ਨੂੰ ਆ ਜਾਓ ਜੀ, ਇੱਧਰ ਨੂੰ ਆ ਜਾਓ, ਇੱਧਰ ਨੂੰ ਘੁੰਮ ਜਾਓ ਮਾੜਾ ਜਿਹਾ, ਘੁੰਮ ਜਾਓ। ਹੈ ਨਾ ਨਾ, ਤੁਹਾਡੇ ਆਪਣੇ ਵਿਚਾਰ ਲੈਣੇ ਨੇ। ਨਾਮ ਕੀ ਹੈ ਤੁਹਾਡਾ?
ਗੁਰਵੰਤ ਹੈ ਜੀ।
ਠੀਕ ਹੈ, ਕਿਹੜੀ ਪਾਰਟੀ ਠੀਕ ਲੱਗੀ ਫਿਰ?
ਪਾਰਟੀਆਂ ਸਾਨੂੰ ਸਾਰੀਆਂ ਠੀਕ ਨੇ ਜੀ, ਵੈਸੇ ਜੇ ਪਾਰਟੀ ਜਿਹੜੀ ਆਪਣੀ congress ਆ, ਉਹ ਠੀਕ ਸੀ।
ਸਾਡੇ ਨਾਗਰਾ ਸਾਹਿਬ ਨੇ ਕੰਮ ਹੀ ਬੜੇ ਕਰੇ ਆ।
ਅੱਛਾ, ਕਿਹੜਾ ਕੋਈ ਧਿਆਨ ਚ ਹੋਵੇ ਕਿ ਜਿਹੜਾ ਪਹਿਲਾਂ ਨਹੀਂ ਸੀ ਹੋਇਆ, ਉਹਨਾਂ ਨੇ ਕਰਤਾ?
ਪਹਿਲਾਂ ਹੋਇਆ ਨਹੀਂ, ਫਤਿਹਗੜ੍ਹ ਸਾਹਿਬ ਦਾ ਵਿਕਾਸ ਹੀ ਨਹੀਂ ਹੋਇਆ। ਆ ਪਿੰਡਾਂ 'ਚ ਨਹੀਂ ਹੋਇਆ, ਸੀਵਰੇਜ ਪਿੰਡਾਂ 'ਚ ਪੈ ਗਏ। ਫਤਿਹਗੜ੍ਹ ਸਾਹਿਬ ਦੀਆਂ ਸੜਕਾਂ ਵੇਖੋ ਕਿੰਨੀਆਂ ਕਿੰਨੀਆਂ ਬਣ ਗਈਆਂ, ਇਹ ਸਭ ਉਹਨਾਂ ਦੀ ਹੋਈ ਹੈ।
ਡਾਕਟਰ ਅਮਰ ਸਿੰਘ ਪਹਿਲਾਂ ਵੀ ਐਮਪੀ ਨੇ, ਹੁਣ ਫੇਰ ਖੜੇ ਨੇ। ਪਹਿਲਾਂ ਉਹਨਾਂ ਨੇ ਕੰਮ ਕਰਿਆ ਕੋਈ?
ਬਹੁਤ ਕੰਮ ਕਰਿਆ ਜੀ।
ਕਿਵੇਂ ਕੋਈ ਧਿਆਨ ਚ ਦੱਸੋ।
ਧਿਆਨ 'ਚ ਆ, ਸਾਰਾ ਕੁਝ ਵਿਕਾਸ ਉਹਨਾਂ ਦੇ ਥਰੂ ਹੋ ਰਿਹਾ। ਐਮਪੀ ਨੇ ਪੈਸਾ ਲਿਆਉਂਦੇ ਨੇ, ਕਰਦੇ ਨੇ, ਉਹਨਾਂ ਦਾ ਹੀ ਹੈ ਕੰਮ।
ਉਂਝ ਕਿਵੇਂ ਸੋਚ ਕਿੱਦਾਂ ਦੀ ਆ ਉਹਨਾਂ ਦੀ?
ਸੋਚ ਵਧੀਆ ਉਹਨਾਂ ਦੀ, ਹਾਂ, ਵਧੀਆ ਸੋਚ ਬਣੂਗੀ।
ਐਤਕੀ ਗੱਲ ਬਣੂਗੀ?
ਵੇਖੋ, ਇਹ ਤਾਂ ਹੁਣ ਲੋਕਾਂ ਦੇ ਹੱਥ ਹੈ ਜੀ। ਜੇ ਲੋਕ ਬਦਲਦੇ ਆ ਤੇ ਗਲਤ ਗੱਲ ਹੈ, ਸਹੀ ਬੰਦੇ ਨੂੰ ਸਹੀ ਕਹਿਣਾ ਚਾਹੀਦਾ।
ਮਤਲਬ congress ਦੇ ਰਾਜ 'ਚ ਕੰਮ ਵਧੀਆ ਹੋਏ ਨੇ ਤੁਸੀਂ ਮੰਨਦੇ ਹੋ?
ਵਧੀਆ ਹੋਏ ਜੀ, ਹਾਂ, ਮੰਨਦੇ ਸੀ ਹੋਏ ਜੀ।
ਭਗਵੰਤ ਮਾਨ ਨੂੰ ਕਿਵੇਂ ਦੇਖਦੇ ਹੋ? 2 ਸਾਲਾਂ ਤੋਂ ਕਿਹੜਾ ਕੰਮ ਲੱਗਦਾ ਵੀ ਠੀਕ ਹੋਇਆ ਜਾਂ ਨਹੀਂ ਹੋਇਆ ਕੁਛ?
ਵੇਖੋ ਜੀ, ਅਜੇ ਸਾਨੂੰ ਤਾਂ ਕੁਛ ਲੱਗਦਾ ਨਹੀਂ ਵੀ ਠੀਕ। ਆਹ ਸੜਕ ਦਾ ਜਿਵੇਂ ਬੱਚੇ ਨੇ ਦੱਸਿਆ, ਆਹ ਸੜਕ 2 ਸਾਲ ਹੋ ਗਏ ਇਸ ਤਰ੍ਹਾਂ ਹੀ ਪਈ ਹੈ, ਕਿਸੇ ਨੇ ਵੇਖਿਆ ਨਹੀਂ। ਫਤਿਹਗੜ੍ਹ ਸਾਹਿਬ ਦੀਆਂ ਸੜਕਾਂ ਟੁੱਟੀਆਂ ਪਈਆਂ, ਸਿੰਘ ਸਭਾ 'ਚ
ਚੁਟਕਲਿਆਂ ਵਾਲਾ ਜੀ ਉਹ ਤਾਂ।
ਉਹਦੇ ਨਾਗਰੇ ਨੂੰ ਵੀ ਦਿਖਦਾ, ਉਹਦੇ ਨਾਗਰੇ ਨੂੰ ਵੀ ਦਿਖਦਾ ਸੀ ਸੜਕ, ਤੇ ਹੁਣੇ ਦਿਖਣ ਲੱਗ ਪਈ ਸਾਰਿਆਂ ਨੂੰ।
ਦਿੱਕਤ ਆਉਂਦੀ ਲੋਕਾਂ ਨੂੰ। ਹਾਂ, ਉਹ ਚਲੋ ਠੀਕ ਆ,
ਤੇਰੇ ਅੰਦਰ ਪਾਣੀ ਵੜਦਾ ਸੀ, ਤੇਰੇ ਅੰਦਰ ਪਾਣੀ ਵੜਦਾ।
ਹੈਂ,
ਬਾਕੀ ਠੀਕ ਆ ਜੀ,
ਦੇਖੀ ਜਾਊਗੀ।
ਧੰਨਵਾਦ ਜੀ।
ਓਕੇ।
ਹੋਰ ਵੀ ਬਹੁਤ ਸਾਰੇ ਸਾਡੇ ਨਾਲ ਮੌਜੂਦ ਨੇ ਬਜ਼ੁਰਗ, ਗੱਲਬਾਤ ਕਰਾਂਗੇ। ਸੱਥ ਦੇ ਵਿੱਚ ਬੈਠੇ ਨੇ ਕਿ ਕਿੱਦਾਂ ਦਾ ਵਿਚਾਰ ਰੱਖਦੇ ਨੇ। ਬਾਬਾ ਜੀ, ਕੀ ਨਾਮ ਹੈ?
ਦਲਵਾਰਾ ਸਿੰਘ।
ਕਿਹੜੀ ਪਾਰਟੀ ਠੀਕ ਲੱਗੀ? ਲੋਕ ਸਭਾ ਚੋਣਾਂ ਆ ਗਈਆਂ ਫਿਰ।
ਮੈਂ ਸਿੱਖ ਲਾਈ ਚ ਆਇਆ ਨਾ ਉਹਦੇ ਚ ਮੈਂ ਕਿਆ ਕਹਿੰਦੇ ਆ ਇਹਨੂੰ ਯਾਰ, ਨਾ
ਹੈ ਸਿਮਰਨਜੀਤ ਮਾਨ? ਹਾਂ, ਬਸਪਾ।
ਉਹ ਯਾਰ ਕਿਆ ਮੈਨੂੰ ਸਮਝ ਨਹੀਂ ਆਉਂਦੀ
ਕੋਈ ਨਹੀਂ, ਕੋਈ ਨਹੀਂ, ਸੋਚ ਲਓ, ਸੋਚ ਲਓ। akalidal, ਅਕਾਲੀ, congress.
ਹੈ ਜੀ। congress, congress, ਹਾਂ, congress
ਅੱਛਾ, congress ਦੇ ਫੈਨ ਹੋ ਹੈ? ਉਹ ਕਿਉਂ congress ਦੇ ਫੈਨ ਹੋ?
ਹੈ ਜੀ। ਮੈਂ ਪਹਿਲਾਂ ਤੋਂ ਹੀ congress 'ਚ ਹਾਂ।
ਅੱਛਾ, ਜੋ ਮਰਜ਼ੀ ਹੋ ਜੇ ਵੋਟ ਉੱਧਰ ਪਾਉਂਗੇ ਹੈ।
ਹਾਂ ਹਾਂ, ਜੋ ਮਰਜ਼ੀ ਹੋਏ ਜੀ।
ਉਹਨਾਂ ਨੇ ਕੰਮ ਵਧੀਆ ਕਰੇ ਕੋਈ?
ਹਾਂਜੀ,
ਕੰਮ ਵਧੀਆ ਕਰੇ ਨੇ ਉਹਨਾਂ ਨੇ?
ਚਲੋ ਵਧੀਆ ਕਰਨ, ਘਟੀਆ ਕਰਨ, ਆਪ ਮੈਂ ਫੌਜੀ ਆਦਮੀ, ਆਪਾਂ ਨੂੰ ਕੋਈ ਕਿਸੇ ਤੇ ਉਹ ਨਹੀਂ ਹੈ। ਜੋ ਕੁਛ ਮਰਜ਼ੀ ਕਰਨ, ਆਪਾਂ ਨੂੰ 32,000 ਰੁਪਈਆ ਮਿਲ ਜਾਂਦਾ, ਆਪਣਾ ਗੁਜ਼ਾਰਾ ਹੋ ਜਾਂਦਾ ਹੈ ਜੀ।
ਪੱਕਾ ਜੁੜੇ ਹੋਏ ਉਧਰ ਉਹਨਾਂ ਦੇ ਐਮਪੀ ਡਾਕਟਰ ਅਮਰ ਸਿੰਘ ਖੜੇ ਨੇ ਐਤਕੀ ਫੇਰ congress ਵੱਲੋਂ, ਬਣੂ ਗੱਲ ਉਹਨਾਂ ਦੀ?
congress ਵੱਲੋਂ ਮੈਨੂੰ ਤਾਂ ਕੁਛ ਨਹੀਂ ਬਣਨਾ।
ਡਾਕਟਰ ਅਮਰ ਸਿੰਘ।
ਹੋਰ।
ਅੰਕਲ ਜੀ, ਕੀ ਨਾਮ ਹੈ ਜੀ?
ਹਾਂਜੀ, ਅਰਜਨ ਸਿੰਘ।
ਕੀ ਨਾਮ ਹੈ ਤੁਹਾਡਾ? ਕਿਹੜੀ ਪਾਰਟੀ ਪਸੰਦ ਹੈ?
congress ਪਸੰਦ ਹੈ।
congress. ਉਹ ਕਾਹਤੋਂ?
ਬਕਵਾਸ ਇੱਥੇ ਬਣਦਾ ਕੁਛ ਨਹੀਂ। ਸਾਡੇ ਤਾਂ ਪਾਣੀ ਖੜਿਆ ਹੋਇਆ, ਪਾਣੀ ਸੀਵਰਾਂ ਚੋਂ ਨਿਕਲਦਾ ਪਿਆ, ਉਹਦੇ ਵਿੱਚ ਬੱਚੇ ਭਰੇ ਪਏ ਨੇ ਸਾਡੇ। ਸਾਡੇ ਤਾਂ ਪਾਣੀ ਦੀ ਸ਼ੌਟ ਹੈ ਸਾਰੀ।
ਅੱਛਾ,
ਜਾਂ ਪਾਣੀ ਸਾਫ਼ ਨਹੀਂ ਹੁੰਦਾ, ਗੰਦ ਘਰਾਂ 'ਚ ਮੂਹਰੇ ਫਿਰਦਾ। ਸਾਡੇ ਇਹੀ ਪ੍ਰੋਗਰਾਮ ਆ।
ਪਹਿਲਾਂ ਫਿਰ congress ਨੇ ਕਰਿਆ ਕੁਛ?
congress ਨੇ ਬਥੇਰਾ ਕੋਈ ਕਰਿਆ, congress ਬਣੇ ਕਰ ਰਹੇ ਹੈ।
ਤਾਂ ਹੀ ਤਾਂ ਇੱਥੇ ਬੈਠੇ ਹਾਂ। ਲੋਕ ਹੁਣ ਤਾਂ ਕਿਸੇ ਨੇ ਕੁਝ ਨਹੀਂ ਕਰਿਆ। ਉਹ ਪਾਣੀ ਦੇਖੋ, ਮਾਰੋ ਮਾਰ ਫਿਰਦਾ ਪਿਆ। ਉੱਪਰਲੀ ਗਲੀ 'ਚ ਨਿਕਲ ਕੇ ਦੇਖੋ, ਸਾਰੇ 'ਚ ਪਾਣੀ ਗੋਡੇ ਗੋਡੇ ਖੜਾ। ਅਸੀਂ ਕੀ ਕਹਿ ਸਕਦੇ ਹੁਣ, ਕਰਦੇ ਹੈ ਨਹੀਂ, ਕੁਛ ਨਹੀਂ ਕਰਦੇ ਜੀ। ਹਾਂ,
ਡਾਕਟਰ ਅਮਰ ਸਿੰਘ ਐਮਪੀ ਸੀ ਤੁਹਾਡੇ ਪਹਿਲਾਂ, ਉਹਨਾਂ ਨੇ ਕਰਿਆ ਕੁਛ?
ਉਹ ਉਹਨੂੰ ਅਮਰ ਸਿੰਘ ਨੂੰ ਜਾਣਦੇ ਕੋਈ ਨਹੀਂ ਕੌਣ ਹੈ ਕੌਣ ਨਹੀਂ। ਸਾਡੇ ਪਿੰਡ ਦੇ ਨਹੀਂ, ਸਾਡੇ ਪਿੰਡ ਦਾ ਵੀ MC ਕਹਿੰਦੇ ਨੇ, ਕਰਦੇ ਨੇ ਕਰਦੇ ਨੇ, ਉਹ ਵੀ ਸੁਣਦੇ ਨੇ ਤੇ ਫਿਰ ਆ ਕੇ ਫਿਰ ਚਲੇ ਜਾਂਦੇ ਨੇ।
ਐਤਕੀ ਫਿਰ ਕੀ ਲੱਗਦਾ ਵੀ ਕਿਹੜਾ ਐਮਪੀ ਹੋਣਾ ਚਾਹੀਦਾ, ਕਿਹੜੀ ਪਾਰਟੀ ਦਾ?
congress ਹੋਣੀ ਚਾਹੀਦੀ ਸਾਡੇ ਵਾਸਤੇ ਤੇ।
ਅੱਛਾ, congress punjab ਚੋਂ ਕਿੰਨੀਆਂ ਸੀਟਾਂ ਲੈ ਜੂ ਤੁਹਾਡੇ ਹਿਸਾਬ ਨਾਲ?
ਸਾਰੇ ਅਦਾਲਤੀ ਉਹਦੇ ਹੋਣਾ ਚਾਹੀਦਾ ਸਭ।
13 ਚੋਂ ਕਿੰਨੀਆਂ?
13 ਦੀ 13 ਦੇ ਸਭ ਦੇ ਬਿਹਤਰ ਚੰਗਾ ਰਾਜ ਉਸੀ ਤੇ ਹੋ ਜਾਵੇ। ਗਰੀਬ ਆਦਮੀਆਂ ਤੇ ਮਹਿੰਗਾਈ ਮਾਰੀ ਪਈ ਆ। 2500 ਤੇ ਕਰਕੇ ਬੈਠ ਤੇ ਕਹਿੰਦਾ ਸਾਨੂੰ 25 ਹੁੰਦਾ, ਉਹ 1500।
rajawarring ਨੂੰ ਜਾਣਦੇ ਹੋ? rajawarring ਜਿਹੜਾ ਪ੍ਰਧਾਨ ਹੈ congress ਦਾ।
ਮਰ ਜਾ ਬਣੇ ਨਹੀਂ, ਅਸੀਂ ਜਾਣਦੇ ਨਹੀਂ। ਅਸੀਂ ਕਿਤੇ ਅਸੀਂ ਪਿੰਡ ਦਾ ਰਹਿਣਾ ਜਾਣਾ ਨਹੀਂ।
ਭਾਜੀ ਹੋ ਜਾਓ ਇੱਧਰ ਨੂੰ। ਕੀ ਨਾਮ ਹੈ ਤੁਹਾਡਾ?
ਰਿੰਕੂ ਜੀ।
ਕੀ ਨਾਮ ਹੈ ਜੀ?
ਰਿੰਕੂ ਜੀ।
ਠੀਕ ਹੈ, ਇੱਧਰ ਹੋ ਜਾਓ ਮਾੜਾ ਜਿਹਾ, ਫੇਸ ਇੱਧਰ ਨੂੰ ਕਰ ਲਓ, ਖੇਡੀ ਵੀ ਜਾਓ ਨਾਲ ਮਾੜਾ ਜਿਹਾ, ਇੱਧਰ ਸਾਡੇ ਵੀ ਗੱਲਬਾਤ ਕਰ ਲਓ।
7 ਹੋ ਗਏ, 7 ਹੋ ਗਏ ਲੱਕੀ। ਹਾਂਜੀ ਭਾਜੀ।
ਕਿਹੜੀ ਪਾਰਟੀ ਪਸੰਦ ਹੈ?
ਮੈਨੂੰ ਦੱਸ ਨਹੀਂ, ਮੈਨੂੰ ਪਤਾ ਨਹੀਂ, ਪਤਾ ਨਹੀਂ।
ਇੱਧਰ ਖੇਡ ਰਹੇ ਨੇ ਲੋਕ, ਤਾਂ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਖੇਡ ਰਹੇ ਨੇ। ਆਪਾਂ ਕੋਸ਼ਿਸ਼ ਕਰਾਂਗੇ ਵਿਚਾਰ ਲੈਣ ਦੀ। ਅੰਕਲ ਜੀ, ਬੜੇ ਪਿੱਛੇ ਨੂੰ ਹੋਇਓ। ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਂ ਲਖਵੀਰ ਸਿੰਘ ਹੈ।
ਕਿਹੜੀ ਪਾਰਟੀ ਠੀਕ ਲੱਗੀ ਫਿਰ?
ਪਾਰਟੀ ਵੀਰੇ ਕੋਈ ਵੀ ਨਹੀਂ ਠੀਕ ਲੱਗੀ।
ਅੱਛਾ, ਸਾਰਿਆਂ ਤੋਂ ਨਾਰਾਜ਼ ਹੋ? ਉਹ ਕਿਉਂ?
ਬਸ ਕੰਮ ਕਾਰ ਜੋ ਕਰਦੇ ਆ, ਚਾਹੇ ਜੇ ਵੀਰੇ, ਚਾਹੇ ਜੇ ਕੰਮ ਕਾਰ ਕਰਦੇ ਆ, ਠੀਕ ਹੈ ਨਾ, ਉਸ ਕਰਕੇ ਆ। ਹੁਣ ਦੇਖ ਲਓ, ਭਗਵੰਤ ਮਾਨ ਪਹਿਲਾਂ ਕਹਿੰਦਾ ਕੀ ਸੀਗਾ, ਹੁਣ ਕਰ ਕੀ ਰਿਹਾ।
ਕਰ ਕੀ ਰਿਹਾ?
ਇਹੀ ਕੰਮ ਪਹਿਲਾਂ congress ਦਾ ਸੀਗਾ।
ਭਗਵੰਤ ਮਾਨ ਤੋਂ ਕਿਉਂ ਨਾਰਾਜ਼ ਹੋ, ਕਾਰਨ ਦੱਸੋ।
ਯਾਰ ਵੀਰੇ, ਕੰਮ ਕਰ ਕੀ ਰਹੇ ਆ? ਨਸ਼ਾ ਕਿੰਨਾ ਵੱਧ ਗਿਆ, ਚਿੱਟਾ ਵੱਧ ਗਿਆ, ਠੀਕ ਹੈ ਜੀ, ਮਹਿੰਗਾਈ ਵੱਧ ਗਈ।
ਮਹਿੰਗਾਈ ਵੱਧ ਗਈ।
ਮਹਿੰਗਾਈ ਤਾਂ ਚਲੋ ਉਹਨਾਂ ਦੇ ਵੱਸ ਦੀ ਨਹੀਂ ਗੱਲ ਹੈਗੀ, ਪਰ ਜਿਹੜਾ ਚਿੱਟਾ ਵਧਿਆ, ਠੀਕ ਹੈ ਨਾ ਵੀਰੇ, ਇਹ ਹੈ ਵੀ ਚਿੱਟਾ, ਗੋਲੀਆਂ ਸਭ ਉਹ ਦੁੱਗਣਾ ਕਰਤਾ ਜੀ ਉਹਨਾਂ ਨੇ।
ਅਸੀਂ 4 ਦਿਨਾਂ 'ਚ ਫਤਿਹ ਕਰਾਂਗੇ।
ਸਾਡੇ ਪਿੰਡ 'ਚ ਬਹੁਤ ਵਿਕਦਾ, ਖਾਂਦੇ ਪੀਂਦੇ।
ਕੇਜਰੀਵਾਲ ਹੁਣ ਜੇਲ੍ਹ ਤੋਂ ਬਾਹਰ ਆਏ ਨੇ, ਉਹਦੇ ਬਾਰੇ ਕੀ ਕਹੋਗੇ?
ਉਹਦੇ ਬਾਰੇ ਕੀ ਕਹਿ ਸਕਦੇ ਹਾਂ ਹੁਣ, ਜੇ ਘੁਟਾਲਾ ਹੋਇਆ ਹੋਊਗਾ ਤਾਂ ਹੀ ਅਗਲੇ ਨੇ ਅੰਦਰ ਕਰੇ।
ਉਹ ਕਹਿੰਦੇ ਸਾਡੀ ਜਿੱਤ ਹੋਈ ਹੈ।
ਜਿੱਤ ਕਾਹਦੀ ਵੀਰੇ, ਕਿੱਦਾਂ ਜਿੱਤ? ਇਹ ਕਿਹੜੀ ਜਿੱਤ ਹੋ ਗਈ? ਐਂ ਤਾਂ ਹੁਣ ਮੇਰੀ ਗੱਲ ਸੁਣਾ, ਅੰਮ੍ਰਿਤਪਾਲ ਸਿੰਘ ਹੈ, ਉਹਨੂੰ ਹੁਣ ਸੀਟ ਲੜਨ ਨੂੰ ਮਿਲੀ ਹੈ, ਫਿਰ ਇਹਦਾ ਮਤਲਬ ਵੀ ਉਹ ਵੀ ਜਿੱਤ ਹੋ ਰਹੀ ਹੈ ਉਹਦੀ, ਠੀਕ ਹੈ ਨਾ ਜੀ।
ਅੰਮ੍ਰਿਤਪਾਲ ਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਵੀ ਜਿਵੇਂ ਅੰਦਰੋਂ ਜੇਲ੍ਹ ਤੋਂ ਲੜ ਰਿਹਾ, ਕੁਝ ਬਣੂਗਾ ਉੱਥੇ ਆਪਣਾ ਖਡੂਰ ਸਾਹਿਬ ਤੋਂ?
ਨਹੀਂ, ਜਿੱਤਣਗੇ ਜੀ, ਉਹ ਜਿੱਤਣਗੇ। ਉਹਨਾਂ ਦੀ ਸੋਚ ਚਲੋ ਠੀਕ ਸੀਗੀ। ਹੁਣ ਕੁਛ ਕੁ ਅਗਰ ਜੇ ਆਪਾਂ ਉਹਦੀ ਉਹ ਕਰਦੇ ਹਾਂ, ਲੋਕ ਸੋਚਦੇ ਆ ਪਤਾ ਨਹੀਂ ਕੱਟੜਵਾਦੀ ਸੋਚਦੇ ਆ, ਪਰ ਉਹ ਗੱਲ ਨਹੀਂ। ਵੈਸੇ ਜਿਵੇਂ ਉਹ ਬੰਦਾ ਕੰਮ ਕੁਛ ਕਰ ਰਿਹਾ ਸੀਗਾ, ਕੁਛ ਹੱਦ ਤੱਕ ਠੀਕ ਵੀ ਕਰ ਰਿਹਾ ਸੀਗਾ, ਗਲਤ ਵੀ ਕਰ ਰਿਹਾ ਸੀਗਾ।
ਤੁਹਾਨੂੰ ਉਮੀਦ ਕੀ ਹੈ ਵੀ ਜੇ ਅੰਮ੍ਰਿਤਪਾਲ ਐਮਪੀ ਬਣ ਜਾਂਦਾ ਤਾਂ ਕੀ ਕਰੇਗਾ?
ਦੇਖੋ ਜੀ, ਇਹ ਤਾਂ ਹੁਣ ਉਹਨਾਂ ਦੀ ਸੋਚ ਹੈ, ਇਹਦੇ ਬਾਰੇ ਆਪਾਂ ਕਹਿ ਨਹੀਂ ਸਕਦੇ।
ਮਤਲਬ
ਧੱਕਾ ਤਾਂ ਹੋ ਹੀ ਰਿਹਾ ਵੀਰੇ, ਠੀਕ ਹੈ ਨਾ। ਹੁਣ ਐਸੀ ਵੀ ਇੱਦਾਂ ਹੀ ਤਾਂ ਹੀ ਬੈਠੇ ਹਾਂ ਕਿਉਂਕਿ ਸਾਨੂੰ ਐਮਪੀ ਯੂਪੀ ਜਾਣਾ ਪੈਂਦਾ, ਠੀਕ ਹੈ। ਜੇ ਜ਼ਿਆਦਾਤਰ ਜੇ ਬੰਦਾ ਬਾਣੇ 'ਚ ਜਾਂਦਾ ਤਾਂ ਫਿਰ ਉੱਧਰ ਵੀ ਬੰਦੇ ਨਾਲ ਵਿਤਕਰਾ ਹੁੰਦਾ। ਹਾਂ ਜੀ, ਹਾਂ ਜੀ ਵੀਰੇ।
ਵੱਖ-ਵੱਖ ਲੋਕਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ ਗੁਰਪ੍ਰੀਤ ਸਿੰਘ ਚੱਠਾ, nidarpunjabimedia, Fatehgarh Sahib.